ਜੀ, ਗੱਲ ਇਹ ਹੈਗੀ, ਪਿਛਲੇ ਪੂਰੇ 3.5 ਸਾਲ ਤੋਂ ਜਿਹੜੇ ਮੈਂਬਰ ਸਾਡੇ 22 ਜਿੱਤ ਕੇ ਆਏ ਸਨ ਔਰ ਉਸ ਤੋਂ ਬਾਅਦ ਤਿੰਨ ਮੈਂਬਰ ਜਿਹੜੇ ਸਨ, ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਸਨ, ਉਹਨਾਂ ਦੇ 25 ਤੋਂ ਬਾਅਦ ਇਹਨਾਂ ਨੂੰ ਹਰ ਵਕਤ ਆਪਣੀ ਹਾਰ ਦਾ ਜਿਹੜਾ ਸੀ ਡਰ ਸਤਾਉਂਦਾ ਰਿਹਾ। ਅਸੀਂ ਬੜੀ ਕੋਸ਼ਿਸ਼ ਕੀਤੀ, ਪਰ ਗੱਲ ਇਹ ਹੈਗੀ ਕਿ ਗੁਰੂ ਦੀ ਗੋਲਕ ਜਿਸ ਤਰ੍ਹਾਂ ਇਹ ਵਰਤੇ ਨੇ, ਮੈਂ ਇਹ ਕਹਿਣ ਤੋਂ ਗੁਰੇਜ਼ ਨਹੀਂ ਕਰਾਂਗਾ, 60 ਲੱਖ, 40 ਲੱਖ, 20 ਲੱਖ, 30 ਲੱਖ, ਔਰ ਇਹਨਾਂ ਦੇ ਮੈਂਬਰਾਂ ਨੇ ਮੇਰੇ ਕੋਲੋਂ 28 ਲੱਖ, 30-30 ਲੱਖ ਰੁਪਏ ਲੈ ਕੇ ਵੋਟ ਮੈਨੂੰ ਪਾਉਣ ਦਾ ਕੀਤਾ। ਇਹਨਾਂ ਨੂੰ ਡਰ ਸੀ ਕਿ ਜੇ ਇਹ 19, 20 ਤੇ ਵੀ ਰਹੇ, 21 ਤੇ ਵੀ ਰਹੇ, ਤੇ ਅਸੀਂ ਹਾਰ ਜਾਣਾ ਹੈ, ਅਸੀਂ ਨਹੀਂ ਜਿੱਤ ਸਕਦੇ। ਪਰ ਜੋ ਇਹਨਾਂ ਨੇ ਕੀਤਾ ਹੈ, ਟੀਚਰਾਂ ਦੀਆਂ ਤਨਖਾਹਾਂ ਦੇਣ ਜੋਗੇ ਇਹਨਾਂ ਕੋਲ ਪੈਸੇ ਨਹੀਂ ਹੈਗੇ, ਪਰ ਮੈਂਬਰਾਂ ਦੀਆਂ ਜ਼ਰੂਰਤਾਂ ਭਰਨ ਵਾਸਤੇ ਇਹਨਾਂ ਕੋਲ ਢੇਰ ਸਾਰੇ ਪੈਸੇ। ਕੋਈ ਐਸਾ ਮੈਂਬਰ ਜਿਹੜਾ ਸਾਡੇ ਚੋਂ ਗਿਆ ਹੈ, ਕੋਈ ਨਹੀਂ ਕਹਿ ਸਕਦਾ। ਕਿਸੇ ਨੇ ਆਪਣੀ ਨੂੰਹ ਲਵਾ ਲਈ ਹੈ, ਕਿਸੇ ਨੇ ਪੈਸੇ ਲਵਾ ਲਏ ਨੇ, ਕਿਸੇ ਨੇ ਆਪਣੀ ਭੈਣ ਦਾ 80 ਲੱਖ ਰੁਪਈਆ ਇਹਨਾਂ ਕੋਲ ਲੈ ਲਿਆ, ਜੀ ਮੈਨੂੰ 80 ਲੱਖ ਰੁਪਈਆ ਤੁਸੀਂ ਦੇਣਾ, ਪਿਛਲਾ ਦਿਓ। ਹਰ ਤਰ੍ਹਾਂ ਦੀ ਕੁਕਰਮ ਇਹਨਾਂ ਨੇ ਕੀਤੇ ਨੇ ਦਿੱਲੀ ਕਮੇਟੀ ਤੇ ਕਾਬਜ਼ ਰਹਿਣ ਲਈ, ਤਾਂ ਕਿ ਗੁਰੂ ਦੀ ਗੋਲਕ ਨੂੰ ਦੱਬ ਕੇ ਲੁੱਟ ਕੇ ਤੇ ਲੋਕਾਂ 'ਚ, ਮੈਂਬਰਾਂ 'ਚ ਵੰਡਿਆ ਜਾਵੇ ਤੇ ਅਸੀਂ ਇੱਥੇ ਕਬਜ਼ੇ ਕਰਕੇ ਸਰਕਾਰ ਦੇ ਹੱਥ 'ਚ ਗੁਰਦੁਆਰੇ ਦੇ ਕੇ ਆਪਣਾ ਕੰਮ ਪੂਰਾ ਕਰੀਏ। ਮੈਂ ਇਹ ਤੁਹਾਡੇ ਰਾਹੀਂ ਇਹ ਬੇਨਤੀ ਕਰਨੀ ਚਾਹੁੰਦਾ ਸਰਕਾਰ ਨੂੰ ਕਿ ਮੈਂ ਇਹ ਬੇਨਤੀ ਕਰਨੀ ਚਾਹੁੰਦਾ ਸਰਕਾਰ ਨੂੰ, ਤੁਸੀਂ ਇਹਨਾਂ ਹੱਥ ਖੇਡ ਜਾਓ, ਜੋ ਇਹਨਾਂ ਦੇ ਹੱਥ ਖੇਡ ਜਾਓ, ਸਾਨੂੰ ਕੋਈ ਨਹੀਂ। ਪਰ ਜਿਹੜੇ ਕੁਕਰਮ ਰਕਾਬਗੰਜ ਸਾਹਿਬ, ਬੰਗਲਾ ਸਾਹਿਬ, ਸੀਸਗੰਜ ਸਾਹਿਬ, ਨਾਨਕ ਪਿਆਓ ਸਾਹਿਬ ਹੋਏ ਨੇ, ਉਹਨਾਂ ਦੀ ਇਨਕੁਆਇਰੀ ਕਰਾ ਲਓ। ਇਹ ਜੇ ਕੁਕਰਮ ਕਰਨ ਵਾਲੇ, ਜੇ ਤੁਸੀਂ ਇਹਨਾਂ ਦੀ ਵਾਗਡੋਰ ਰੱਖੋਗੇ, ਇਹਨਾਂ ਨੂੰ ਤਾਕਤ ਦਿਓਗੇ, ਤੇ ਮੈਂ ਇਹ ਕਹਿ ਸਕਦਾ ਤੁਹਾਡਾ ਵਕਤ ਵੀ ਥੋੜਾ ਫਿਰ ਸਿਰ ਆ ਜਾਊ।
ਜਿਨ੍ਹਾਂ ਜਿਨ੍ਹਾਂ ਨੇ ਸਿੱਖਾਂ ਦੇ ਗੁਰਦੁਆਰਿਆਂ ਦੇ ਵਿੱਚ ਆਪਣੀ ਗੱਲ ਚਲਾਈ ਹੈ, ਮੈਨੂੰ ਇੱਕ ਦੱਸ ਦਿਓ ਜਿਹੜਾ ਜੀਂਦਾ ਬੈਠਾ ਹੋਵੇ। ਔਰ ਉਹਨਾਂ ਸਭ ਸਰਕਾਰਾਂ ਦਾ, ਅੱਜ ਤੁਸੀਂ ਕਹਿ ਲਓ ਕਾਂਗਰਸ ਕਿੱਥੇ ਹੈ ਜੀ? ਅੱਜ ਕਿੱਥੇ ਗਈ? ਕੀ ਤੁਹਾਡਾ ਹਸ਼ਰ ਵੀ ਕਾਂਗਰਸ ਵਰਗਾ ਨਾ ਹੋਵੇ। ਤੁਸੀਂ ਇਹਨਾਂ ਦਾ ਜਿਹੜੀ ਬਾਂਹ ਫੜ ਕੇ ਕੋਈ ਕੰਮ ਕਰਾਉਂਦੇ ਪਏ ਹੋ ਨਾ, ਉਹ ਛੱਡ ਦਿਓ। ਇਹ ਮੈਂ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ। ਇਸ ਨੂੰ ਸਾਨੂੰ ਇਹ ਨਾ ਸਮਝਣਾ ਅਸੀਂ ਕੋਈ ਚੇਤਾਵਨੀ ਦੇ ਰਹੇ ਹਾਂ। ਡਰ ਸਾਨੂੰ ਹੈ ਨਹੀਂ ਬਈ ਤੁਸੀਂ ਸਰਕਾਰ 'ਚ ਬੈਠੇ ਹੋ, ਸਾਡਾ ਕੀ ਕਰੋਗੇ, ਸਾਨੂੰ ਅੰਦਰ ਕਰੋਗੇ। ਪਰ ਮੈਂ ਇਹ ਚਾਹੁੰਦਾ ਕਿ ਹਿੰਦੁਸਤਾਨ ਦੀ ਸਰਕਾਰ ਤੇ ਬੜੇ ਕੰਮ ਨੇ। ਅੱਜ ਦੁਨੀਆ ਵਿੱਚ ਵਰਲਡ ਵਾਰ ਛੁੱਟਣ ਵਾਲੀ ਹੈ, ਤੁਸੀਂ ਉਸ ਪਾਸੇ ਧਿਆਨ ਦਿਓ। ਇਹਨਾਂ ਦਾ ਜਿਹੜੇ ਗੁਰੂ ਘਰ ਦੇ ਦੋਖੀ ਹੈਗੇ, ਸਿੱਖ ਕੌਮ ਦੇ ਦੋਖੀ ਹੈਗੇ, ਇਹਨਾਂ ਤੁਹਾਡਾ ਕੁਝ ਨਹੀਂ ਸਵਾਰਨਾ। ਇਹਨਾਂ ਤੁਹਾਡੇ ਬੇੜੀਆਂ ਵਿੱਚ ਵੱਟੇ ਪਾਣੇ ਨੇ, ਹੋਰ ਕੁਝ ਨਹੀਂ ਕਰਨਾ। ਹੁਣ ਮੈਂ ਸਰਦਾਰ ਮਨਜੀਤ ਸਿੰਘ ਨੂੰ ਕਹਾਂਗਾ ਉਹ ਆਪਣੇ ਦੋ ਲਫ਼ਜ਼।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼੍ਰੋਮਣੀ ਅਕਾਲੀ ਦਲ ਦੀ ਸਾਰੀ ਟੀਮ ਅੱਠਵੇਂ ਗੁਰੂ ਨਾਨਕ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਦੇ ਦਰ ਤੇ ਆਈ ਹੈ। ਇਹ ਉਹ ਦਰ ਸੀ ਜਦੋਂ ਬਾਲਾ ਪ੍ਰੀਤਮ ਇੱਥੇ ਆਏ ਤੇ ਉਹਨਾਂ ਨੇ ਆਪਣੇ ਸੱਤਵੇਂ ਗੁਰੂ ਨਾਨਕ ਗੁਰੂ ਹਰਰਾਏ ਪਾਤਸ਼ਾਹ ਨੂੰ ਇੱਕ ਵਾਅਦਾ ਕੀਤਾ ਸੀ ਕਿ ਮਲੇਛ ਦੇ ਮੱਥੇ ਨਹੀਂ ਲੱਗਾਂਗਾ। ਔਰ ਮਲੇਛ ਦੇ ਮੱਥੇ ਕਿਉਂ ਨਹੀਂ ਲੱਗਾਂਗਾ? ਕਿਉਂਕਿ ਉਸ ਵੇਲੇ ਵੀ ਗੁਰੂ ਘਰ ਦੇ ਵਿੱਚੋਂ ਵੀ ਜਿਹੜੇ ਮੈਂ ਸਮਝਦਾ ਵਾਂ ਕਿ ਪਿੱਠ 'ਚ ਛੁਰੇ ਮਾਰਨ ਵਰਗੇ ਰਾਮ ਰਾਈਏ ਸੀ, ਉਹਨਾਂ ਨੇ ਬਾਣੀ ਦੇ ਅਰਥ ਬਦਲਤੇ ਸੀਗੇ। ਔਰ ਕਿੱਡੀ ਵੱਡੀ ਗੱਲ ਹੈ ਕਿ ਗੁਰੂ ਅੱਠਵੇਂ ਪਾਤਸ਼ਾਹ ਇਸ ਸਥਾਨ ਤੇ ਬੈਠਣ ਰਾਜਾ ਜੈ ਸਿੰਘ ਦੇ ਬੰਗਲੇ ਤੇ, ਔਰ ਔਰੰਗਜ਼ੇਬ ਦੇ ਮੱਥੇ ਨਾ ਲੱਗਣ, ਉਸ ਨੂੰ ਦਰਸ਼ਨ ਨਾ ਦੇਣ। ਅੱਜ ਅਸੀਂ ਉਸੇ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਦੇ ਦਰ ਤੇ ਆਏ ਹਾਂ, ਅਰਦਾਸ ਕਰਨ ਆਏ ਹਾਂ। ਸੱਚੇ ਪਾਤਸ਼ਾਹ, ਅੱਜ ਸਾਡੇ ਵਿੱਚੋਂ ਵੀ ਜਿਹੜੇ ਮਲੇਛ ਨੇ, ਸਾਡੇ ਵਿੱਚੋਂ ਵੀ ਜਿਹੜੇ ਰਾਮ ਰਾਈਏ ਨੇ, ਸਾਡੇ ਵਿੱਚੋਂ ਵੀ ਜਿਹੜੇ ਧੀਰ ਮਲੀਏ ਨੇ, ਅੱਜ ਉਹ ਸਰਕਾਰਾਂ ਦੀ ਪਿੱਠ ਠੋਕਦੇ ਪਏ ਨੇ। ਅੱਜ ਉਹ ਉਹਨਾਂ ਲੋਕਾਂ ਦੀ ਪਿੱਠ ਠੋਕ ਰਹੇ ਨੇ ਜਿਹੜੇ ਗੁਰੂ ਘਰ ਨੂੰ, ਅੱਜ ਗੁਰੂ ਦੀ ਸਿੱਖੀ ਨੂੰ ਚੈਲੰਜ ਕਰਦੇ ਪਏ ਨੇ, ਗੁਰੂ ਘਰਾਂ ਦੇ ਨਿਜ਼ਾਮ ਦੇ ਵਿੱਚ ਦਖਲ ਦਿੰਦੇ ਪਏ ਨੇ। ਮੈਂ ਸਮਝਦਾ ਸਾਡੀ ਲੜਾਈ ਉਸ ਸੋਚ ਦੇ ਨਾਲ ਹੈ ਔਰ ਸਰਕਾਰਾਂ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਜਿਸ ਤਰੀਕੇ ਨਾਲ ਤੁਹਾਡੇ ਵਜ਼ੀਰ ਇਹਨਾਂ ਦੀ ਪਿੱਠ ਠੋਕ ਰਹੇ ਨੇ ਔਰ ਗਲਤ ਫੈਸਲੇ ਕਰ ਰਹੇ ਨੇ, ਤੁਹਾਡਾ ਇੱਕੋ ਹੀ ਕੰਮ ਹੈ ਕਿ ਅਸੀਂ ਗੁਰੂ ਘਰ ਤੇ ਕਬਜ਼ੇ ਕਿੱਦਾਂ ਕਰਨੇ ਨੇ। ਸੀਗਾ ਇਹ ਜਿੰਨਾ ਮਰਜ਼ੀ ਡਿਲੇ ਕਰ ਲੈਣ, ਸੰਗਤ ਇਸ ਵੇਲੇ ਇਹਨਾਂ ਨੂੰ ਕੱਢਣਾ ਚਾਹੁੰਦੀ ਹੈ। ਮੈਂ ਸਮਝਦਾ ਇਸ ਸੰਗਤ ਦੇ ਵਿੱਚ ਗੁਰੂ ਦਾ ਜਿਹੜੀ ਸੋਚ ਹੈ ਉਹ ਵਰਤੇਗੀ। ਗੁਰੂ ਸਾਹਿਬ ਇਹਨਾਂ ਮਲੇਛਾਂ ਨੂੰ ਕਦੀ ਮਾਫ ਨਹੀਂ ਕਰਨਗੇ, ਜਿਨ੍ਹਾਂ ਦੇ ਰਾਜ ਦੇ ਵਿੱਚ ਗੁਰੂ ਘਰਾਂ, ਜਿੱਦਾਂ ਸਰਨਾ ਸਾਹਿਬ ਨੇ ਦੱਸਿਆ ਕਿ ਕਿਹੜੇ ਕਿਹੜੇ ਗੁਰੂ ਘਰ 'ਚ ਕਿਹੜੇ ਕੰਮ ਨਹੀਂ ਹੋਏ। ਸਾਡੇ ਸਕੂਲਾਂ ਦੇ ਹਾਲ ਕੀ ਹੈ, 450 ਕਰੋੜ, ਇਹ ਮੈਨੇਜਮੈਂਟ ਕਾਹਦੀ ਕਰ ਰਹੇ ਨੇ? ਅੱਜ ਗੁਰਦੁਆਰਾ ਰਕਾਬਗੰਜ ਸਾਹਿਬ 'ਚ ਬਹੁਤ ਵੱਡੀ ਅੱਗ ਲੱਗੀ ਹੈ ਉੱਥੋਂ ਦੇ ਟਰਾਂਸਫਾਰਮਰ 'ਚ ਬਿਜਲੀ ਦੇ ਨੂੰ।
ਔਰ ਏਡੀ ਵੱਡੀ ਅੱਗ ਲੱਗੀ ਕਿ ਇਹ ਗੁਰੂ ਘਰ ਦਾ ਵੀ ਨੁਕਸਾਨ ਹੋ ਸਕਦਾ ਸੀਗਾ। ਔਰ ਜਿਹੜਾ ਸਟਾਫ ਹੈ ਬਿਜਲੀ ਦਾ, ਉਹ ਕਈ ਵਾਰੀ ਲਿਖ ਕੇ ਦੇ ਚੁੱਕਾ ਕਿ ਇਸ ਨੂੰ ਬਦਲਿਆ ਜਾਵੇ, ਲੋਡ ਇੰਨਾ ਜ਼ਿਆਦਾ, ਨੁਕਸਾਨ ਹੋਏਗਾ। ਲੇਕਿਨ ਇਹਨਾਂ ਕੋਲ ਮੰਤਰੀਆਂ ਦੇ ਚਰਨ ਪਰਸਣ ਦਾ ਸਮੇਂ ਹੈਗਾ, ਇਹਨਾਂ ਕੋਲ ਗੁਰੂ ਦੀ ਗੋਲਕ ਚੋਂ ਮੈਂਬਰ ਖਰੀਦਣ ਦਾ ਸਮੇਂ ਹੈਗਾ, ਇਹ ਟਰਾਂਸਫਾਰਮਰ ਬਦਲਣ ਦਾ, ਇਹ ਟੀਚਰਾਂ ਨੂੰ ਤਨਖਾਹਾਂ ਦੇਣ ਦਾ, ਇਹ ਪ੍ਰੋਵੀਡੈਂਟ ਫੰਡ ਜੋ ਸਟਾਫ ਦਾ ਹੱਕ ਬਣਦਾ ਉਹ ਦੇਣ ਦਾ ਹੱਕ ਨਹੀਂ ਹੈ। ਕੱਲ ਸਾਡਾ ਡੈਲੀਗੇਸ਼ਨ ਪ੍ਰਧਾਨ ਮੰਤਰੀ ਕੋਲ ਜਾਏਗਾ, ਆਪਣੀ ਰਿਪਰੈਜ਼ੈਂਟੇਸ਼ਨ ਦੇ ਕੇ ਜਾਏਗਾ ਔਰ ਇੱਕ ਸਖਤ ਰਿਪਰੈਜ਼ੈਂਟੇਸ਼ਨ ਹੋਏਗੀ। ਮੈਂ ਸਮਝਦਾ ਸੀ ਪ੍ਰਧਾਨ ਮੰਤਰੀ ਨੂੰ ਸਰਨਾ ਸਾਹਿਬ, ਮੈਂ, ਅਸੀਂ ਸਾਰੇ ਖੁਦ ਦੇ ਕੇ ਆਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜਿਹੜੀ ਅਸੀਂ ਇੱਥੇ ਬਾਲਾ ਪ੍ਰੀਤਮ ਚਰਨਾਂ ਅਰਦਾਸ ਕੀਤੀ ਹੈ, ਮੈਨੂੰ ਲੱਗਦਾ ਹੈ ਕਿ ਜਿਹੜੇ ਪਿਛਲੇ ਸਮੇਂ ਦਿੱਲੀ ਸਿੱਖ Gurudwara Committee ਨੇ ਕੋਰਟ ਦੇ ਵਿੱਚ ਵੈਲਿਊਅਰ ਲਗਾਤੇ ਨੇ ਔਰ ਉਹਨਾਂ ਵੈਲਿਊਅਰਾਂ ਨੇ ਜਿਹੜੀਆਂ ਪ੍ਰਾਪਰਟੀਆਂ ਦਿੱਲੀ ਸਿੱਖ Gurudwara Committee ਨੇ ਉੱਥੇ ਦਿੱਤੀਆਂ ਨੇ, ਇਹ ਕੁਝ ਨਾ ਕੁਝ ਇਹੋ ਜਿਹਾ ਸ਼ੜਯੰਤਰ ਰਚ ਰਹੇ ਨੇ ਜਿਸ ਨਾਲ ਕਿ ਗੁਰੂ ਘਰ ਦੀ ਜਿਹੜੀ ਜਾਇਦਾਦਾਂ ਨੇ ਉਹ ਖੁਰਦ-ਪੁਰਦ ਹੋਣਗੀਆਂ। ਉਹ ਜਾਇਦਾਦਾਂ ਸੰਗਤ ਦੀਆਂ ਨੇ, ਉਹ ਕੌਮ ਦੀਆਂ ਨੇ। ਅਸੀਂ ਅੱਜ ਇੱਥੇ ਪ੍ਰਣ ਲੈਂਦੇ ਹਾਂ ਕਿ ਅਸੀਂ ਕੋਈ ਵੀ ਜਾਇਦਾਦ ਨੂੰ ਖੁਰਦ-ਪੁਰਦ ਨਹੀਂ ਹੋਣ ਦੇਵਾਂਗੇ। ਔਰ ਜਿਸ ਤਰੀਕੇ ਨਾਲ ਹੁਣ ਜਨਰਲ ਇਲੈਕਸ਼ਨ ਤਿਆਰੀ ਤੇ ਖੜੀ ਹੈ ਜਨਵਰੀ ਦੇ ਵਿੱਚ, ਔਰ ਇਹ ਅੱਜ ਇੰਟਰਨਲ ਇਲੈਕਸ਼ਨ ਕਰਾ ਕੇ ਦੁਬਾਰਾ ਤੋਂ ਸਰਕਾਰਾਂ ਨਾਲ ਮਿਲ ਕੇ ਜਿਸ ਤਰੀਕੇ ਨਾਲ ਧੱਕਾਸ਼ਾਹੀ ਕਰਨਾ ਚਾਹ ਰਹੇ ਆ ਔਰ ਸਿੱਖ ਸੰਗਤਾਂ ਦੇ ਸੈਂਟੀਮੈਂਟਸ ਨੂੰ ਹਰਟ ਕਰ ਰਹੇ ਨੇ, ਮੈਨੂੰ ਲੱਗਦਾ ਕਿ ਬਾਲਾ ਪ੍ਰੀਤਮ ਸੱਚੇ ਪਾਤਸ਼ਾਹ ਜਿਹੜੀ ਅੱਜ ਅਰਦਾਸ ਹੋਈ ਹੈ ਜ਼ਰੂਰ ਸੁਣਨਗੇ ਔਰ ਪਾਪੀ ਕੋ ਦੰਡ ਦਿਓ ਰੇ। ਇਹ ਸੱਚੇ ਪਾਤਸ਼ਾਹ ਤਰਸ ਕਰਨ, ਆਪਣੀ ਕੌਮ ਦੀ ਆਪ ਰੱਖਿਆ ਕਰਨ, ਆਪਣੀ ਕੌਮ ਨੂੰ ਆਪ ਅਗਵਾਈ ਦੇਣ। ਇਸ ਆਸ ਨਾਲ ਅੱਜ ਇੱਥੇ ਅਰਦਾਸ ਹੋਈ ਹੈ। ਜਿਹੜੀਆਂ ਸੰਗਤਾਂ ਇੱਥੇ ਪਹੁੰਚੀਆਂ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਸ਼੍ਰੋਮਣੀ ਅਕਾਲੀ ਦਲ ਵੱਲੋਂ ਇੱਕ ਡੈਲੀਗੇਸ਼ਨ, ਉਹਨਾਂ ਦੇ ਵਰਕਰਸ, ਉਹਨਾਂ ਦੇ ਮੈਂਬਰ ਸਾਹਿਬ ਆਏ ਸੀ, ਜਿਹੜਾ ਕਿ ਅੱਜ ਦਿੱਲੀ ਕਮੇਟੀ ਦੇ ਅੰਦਰ ਗੰਦ ਪਿਆ ਹੋਇਆ ਹੈ, ਜੋ ਉਲਟ ਪਟਾਂਗ ਕੰਮ ਹੋ ਰਹੇ ਨੇ, ਕਰਜ਼ੇ ਚੜਾਏ ਜਾ ਰਹੇ ਨੇ, ਬੱਚਾ ਕੁਰਹਿਤਾਂ ਹੋ ਰਹੀਆਂ ਨੇ, ਰਕਾਬਗੰਜ ਸਾਹਿਬ, ਸ਼ੀਸ਼ਗੰਜ ਸਾਹਿਬ ਵੀ ਹੋਈਆਂ, ਬੰਗਲਾ ਸਾਹਿਬ ਵੀ ਹੋਈਆਂ, ਉਹਦੇ ਖਿਲਾਫ ਇੱਕ ਅਰਦਾਸ ਕੀਤੀ ਗਈ ਹੈ, ਗੁਰੂ ਵੱਲੋਂ ਮੰਗ ਕੀਤੀ ਕਿ ਜਿਹੜੇ ਨਰੈਣੂ ਮਹੰਤ ਬੈਠੇ ਹੋਏ ਨੇ, ਇਹਨਾਂ ਨੂੰ ਵਾਹਿਗੁਰੂ ਉਹਨਾਂ ਨੂੰ ਸੀਟਾਂ ਤੋਂ ਉਤਾਰੇ। ਔਰ ਇਹ ਇੱਕ ਅਰਦਾਸ ਰੂਪ ਵਿੱਚ ਇੱਕ ਡੈਲੀਗੇਸ਼ਨ ਆਇਆ ਜੋ ਕਿ ਹਰ ਹਫਤੇ ਇੱਥੇ ਆਏਗਾ ਅੱਗੋਂ ਦੀ। ਪਲੱਸ ਇਹਦੇ ਅੰਦਰ ਇਹ ਕੀਤਾ ਗਿਆ, ਕੱਲ੍ਹ ਅਸੀਂ ਪੀਐਮ ਦੇ ਵੀ ਅਪਾਇੰਟਮੈਂਟ ਲੈ ਰਹੇ ਹਾਂ, ਉਹਨਾਂ ਨੂੰ ਮਿਲਣ ਜਾ ਰਹੇ ਹਾਂ, ਮੋਦੀ ਸਾਹਿਬ ਨੂੰ ਵੀ ਰਿਪਰੈਜ਼ੈਂਟੇਸ਼ਨ ਦੇਵਾਂਗੇ ਉਹਨਾਂ ਨੂੰ ਵੀ।
ਵੀਰ ਜੀ, ਮੌਜੂਦਾ ਕਮੇਟੀ ਦੇ ਪ੍ਰਬੰਧਕ ਤੇ ਕਹਿ ਰਹੇ ਆ ਕਿ ਕੋਈ ਵੀ ਆ ਕੇ ਸਾਡਾ ਹਿਸਾਬ ਵਗੈਰਾ ਸਭ ਚੈੱਕ ਕਰ ਸਕਦੇ ਆ ਔਰ ਅਸੀਂ ਇਲੈਕਸ਼ਨ ਕਰਵਾਉਣ ਨੂੰ ਵੀ ਤਿਆਰ ਹੈਗੇ ਆ, ਲੇਕਿਨ ਉਹ ਸਿੱਧਾ ਨਾਮ ਲੈ ਰਹੇ ਨੇ Manjit Singh GK ਦਾ ਤੇ ਸਰਨਾ ਸਾਹਿਬ ਦਾ ਕਿ ਉਹ ਨਹੀਂ ਚਾਹੁੰਦੇ ਕਿ ਹੋਣ ਜਾਂ ਉਹ ਡਰੇ ਪਏ ਨੇ ਕਿ ਜੀ ਇਲੈਕਸ਼ਨ ਹੋਣਗੇ ਤੇ ਅਸੀਂ ਫਿਰ ਨਹੀਂ ਆ ਪਾਵਾਂਗੇ।
ਉਹਨਾਂ ਨੂੰ ਗਲਤਫਹਿਮੀ ਹੈ। ਅਗਰ ਇੱਕ ਇਲੈਕਸ਼ਨ ਦੀ ਡੇਟ ਲਿੱਤੀ ਗਈ ਹੈ, ਜਿਹੜਾ ਜੀਕੇ ਜੀ ਔਰ ਸ਼ੰਟੀ ਜੀ ਵੱਲੋਂ ਕੇਸ ਪਾਇਆ ਗਿਆ ਸੀ, ਜਨਵਰੀ ਦੀ ਡੇਟ ਪਈ ਹੋਈ ਹੈ ਕਿ ਇਲੈਕਸ਼ਨ ਹੋਣਾ ਜਨਵਰੀ ਦੇ ਅੰਦਰ, ਹਾਈ ਕੋਰਟ ਦੇ ਅੰਦਰ ਆਰਡਰ ਹੋਏ ਹੋਏ ਨੇ, ਤੇ ਕੀ ਉਹ ਨਹੀਂ ਕਰਾਉਣਾ ਚਾਹੁੰਦੇ ਸੀ? ਤਾਈ ਤੋਂ ਕੋਰਟ 'ਚ ਗਏ। ਦੂਜੀ ਗੱਲ ਰਹਿ ਗਈ, ਇਹ ਇਮਾਨਦਾਰੀ ਵਾਲੀ ਗੱਲ ਇਹ ਕਰਦੇ ਨੇ। 13 ਨਵੰਬਰ 2021 ਨੂੰ ਕੈਸ਼ ਚੈੱਕ ਕੀਤਾ ਸੀ, ਕੈਸ਼ ਸ਼ਾਰਟ ਸੀ, ਉਹਦਾ ਕੀ ਜਵਾਬ ਹੈ? ਅੱਜ ਤੱਕ ਕਿਸੇ ਨੇ ਦਿੱਤਾ? ਆਡਿਟ ਰਿਪੋਰਟ ਦਿੱਤੀ ਇਹਨਾਂ ਨੇ? ਕਿਹੜੇ ਅਮਾਉਂਟ ਦਿੱਤਾ? ਅਗਰ 400 ਕਰੋੜ ਰੁਪਏ ਦੀ ਜਿਹੜੀ ਇਹਨੇ 2023 ਚ ਖੁਦ ਐਫੀਡੇਵਿਟ ਫਾਈਲ ਕੀਤਾ ਹੈ, ਇਹਨਾਂ ਦੀ ਕਮੇਟੀ ਨੇ, ਅਸੀਂ ਨਹੀਂ ਕਹਿ ਰਹੇ, ਇਹਨਾਂ ਨੇ ਫਾਈਲ ਕੀਤਾ ਕੋਰਟ ਦੇ ਅੰਦਰ, ਜਿਹਦੇ ਉੱਤੇ ਅੱਜ ਜ਼ਮੀਨਾਂ ਵਿਕਣ ਦੀ ਹੈ, ਜ਼ਮੀਨਾਂ ਦੀ ਅੱਜ ਵੈਲਿਊਏਸ਼ਨ ਹੋ ਰਹੀ ਹੈ। ਕਿ ਉਹ ਵੀ ਸਾਡੇ ਵਕਤ ਦਾ ਕੰਮ ਹੈ? ਉਹ ਸਾਰੇ ਕੰਮ ਇਹਨਾਂ ਦੇ ਵਕਤ ਹੀ ਚੱਲ ਰਹੇ ਨੇ ਨਾ। ਅਗਰ ਇਹ ਖੁਦ ਕਹਿੰਦੇ ਨੇ ਅਸੀਂ ਪੇਮੈਂਟ ਕਰ ਦਿੱਤੀ ਸੀ, ਤੇ ਕਿੱਥੇ ਹੈਗੀ ਉਹ ਪੇਮੈਂਟ, ਕਿਹਨੂੰ ਕੀਤੀ ਹੈ? ਅਗਰ ਉਹ ਪੁਰਾਣੇ ਵਕਤ ਦੀ ਜੋ ਪੁਰਾਣੇ ਪ੍ਰਬੰਧਕਾਂ ਨੇ ਕਰ ਦਿੱਤੀ, ਉਹ ਤੁਸੀਂ ਖੁਦ ਐਫੀਡੇਵਿਟ ਫਾਈਲ ਕੀਤਾ ਉਹਦਾ, ਅਸੀਂ ਨਹੀਂ ਕੀਤਾ, ਤੁਸੀਂ ਕੀਤਾ ਫਾਈਲ, ਤੇ ਉਹਦੇ ਬਾਅਦ ਦਾ ਕਰਜ਼ਾ ਹੈਗਾ। ਔਰ ਤੁਹਾਡੀ ਇਮਾਨਦਾਰੀ ਸੀ, 400 ਕਰੋੜ ਦਾ ਕਰਜ਼ਾ ਕਿਵੇਂ ਹੋ ਗਿਆ? ਅੱਜ ਤੁਸੀਂ ਖਰੀਦ ਫਰੋਖਤ ਕਿਉਂ ਕਰ ਰਹੇ ਹੋ? ਅੱਜ ਤੁਸੀਂ ਜਿਹੜੇ ਮੈਂਬਰ ਦੀ ਕੰਮ, ਜਿਹੜੇ ਜੈਨੂਅਨ ਮੈਂਬਰ ਨੇ, ਉਹਨਾਂ ਦਾ ਕੰਮ ਕਿਉਂ ਨਹੀਂ ਕਰਦੇ? ਜਿਹੜੇ ਤੁਹਾਡੇ ਕੋਲੋਂ ਅੱਜ ਆਉਂਦੇ ਨੇ, ਜਿਹੜੀ ਤੁਹਾਡੀ ਪਾਰਟੀ ਜੁਆਇਨ ਕਰਦੇ ਨੇ, ਉਹ ਤਾਂ ਤੁਸੀਂ ਕਹਿੰਦੇ ਜੀ ਸਭ ਕੁਝ ਜੋ ਮਰਜ਼ੀ ਕਰਾ ਲਓ, ਜਿਹੜੇ ਨਹੀਂ ਆਉਂਦੇ ਉਹਨਾਂ ਦਾ ਕੰਮ ਨਹੀਂ ਕਰਕੇ ਰਾਜੀ, ਜਾਂ ਨੌਕਰੀਆਂ ਵੀ ਉਹਨਾਂ ਨੂੰ ਦੇ ਰਹੇ ਹੋ ਜਿਹੜੇ ਤੁਹਾਡੇ ਮੈਂਬਰ ਬਣ ਗਏ। ਇੱਕ ਕ੍ਰਾਈਟੇਰੀਆ ਹੋਣਾ ਚਾਹੀਦਾ ਨਾ ਜੀ, ਇਮਾਨਦਾਰੀ ਤਾਂ ਹੈ ਹੀ ਨਹੀਂ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।